ਪੰਜਾਬੀਆਂ ਦੇ ਕੋਲ ਇੱਕ ਖਿਤਾਬ ਆ ਜਿਹਦੇ ਵਿੱਚ ਹੈਗਾ ਉੱਡਦਾ ਤੀਰ। ਇਹ ਵੀ ਜਿਹਦੇ ਕੋਲੇ ਲੰਬਾ ਟਾਈਮ ਰਹਿੰਦਾ ਉਹਦੀ ਬੁਰੀ ਹਾਲਤ ਹੋ ਜਾਂਦੀ ਹੈ। ਕਿ ਸਭ ਤੋਂ ਲੰਬਾ ਮੈਨੂੰ ਲੱਗਦਾ ਜੇ ਕਿਸੇ ਨੇ ਉੱਡਦੇ ਤੀਰ ਦੀ ਗੱਲ ਸੋਸ਼ਲ ਮੀਡੀਆ 'ਤੇ ਚੱਲਦੀ ਹੋਊ ਤਾਂ ਸਭ ਤੋਂ ਲੰਬਾ ਟਰੋਲਿੰਗ ਤਾਂ ਗੁਰਦਾਸ ਮਾਨ ਨੂੰ ਮਿਲੀ ਹੋਣੀ ਆ, ਕਿ ਸਿਮਰਨਜੀਤ ਮਾਨ ਸਿੱਖ ਆਗੂ ਆ, ਵੱਡਾ ਲੀਡਰ ਆ, ਰਜਵਾੜੇ ਆ, ਤਕੜੇ ਆ, ਉਹਨਾਂ ਦੇ ਖਿਲਾਫ ਡਾਂਗ ਲੈ ਕੇ ਕਿਹੜਾ ਜਾਵੇ, ਹੈ ਨਾ। ਕੋਈ ਹੋਰ ਗੱਲ ਕਰਦਾ, ਕੋਈ ਗਰੀਬ ਕਰਦਾ, ਕਿਸੇ ਹੋਰ ਧਰਮ ਦਾ ਹੁੰਦਾ ਤਾਂ ਉਹ ਫਟਾਫਟ ਟੌਪਿਕ ਬਣ ਜਾਂਦਾ। ਇਹ ਕਹਿੰਦੇ ਆ ਵੀ ਸਾਡਾ ਤਖਤਾਂ ਦਾ ਮਾਲਕ ਇੱਕੋ ਹੀ ਆ, ਹੈ ਨਾ, ਮਹਾਰਾਜ ਗੁਰੂ ਗ੍ਰੰਥ ਸਾਹਿਬ ਆ, ਉਸ ਤੋਂ ਬਿਨਾਂ ਅਸੀਂ ਕਿਸੇ ਨੂੰ ਨਹੀਂ ਮੰਨਦੇ। ਅਤੇ ਨਾਲ ਦੀ ਨਾਲ ਇਹ ਜਿੰਨੇ ਵੀ ਰਾਜੇ ਮਹਾਰਾਜੇ, ਜਿੰਨੇ ਵੀ ਕੋਈ ਬਣੇ, ਨਿੱਕੀਆਂ ਰਿਆਸਤਾਂ, ਵੱਡੀਆਂ ਰਿਆਸਤਾਂ, ਉਹਨਾਂ ਨੂੰ ਫਟਾਫਟ ਪੈਰਾਂ 'ਚ ਡਿੱਗਣ ਨੂੰ ਉਹਨਾਂ ਦੇ ਤਿਆਰ ਹੋ ਜਾਂਦੇ ਆ। ਮੈਨੂੰ ਲੱਗਦਾ ਨਾ ਅਸੀਂ ਥੋੜ੍ਹੇ ਇਮੋਸ਼ਨਲ ਆ, ਅਸੀਂ ਸਿੰਬਲਾਂ ਦੇ ਗੁਲਾਮ ਆ, ਅਸੀਂ ਫੀਲਿੰਗ ਜ਼ਿਆਦਾ ਲੈਂਦੇ ਹਾਂ, ਸੋਚਦੇ ਘੱਟ ਆ। ਜਿਹੜੇ ਇਹਨਾਂ ਦੇ ਰਾਜ ਭਾਗ ਚੱਲੇ ਆ, ਕੀ ਅੰਗਰੇਜ਼ਾਂ ਨਾਲ ਅੜ ਕੇ ਚੱਲੇ ਆ ਜਾਂ ਉਹਨਾਂ ਨੇ ਭੀਖ ਦੇ ਵਿੱਚ ਦਿੱਤੇ ਹੋਏ ਰਾਜ ਭਾਗ ਸੀ? ਜਿਵੇਂ ਪਹਿਲਾਂ ਆਪਾਂ ਕੋਈ ਨਾ ਕੋਈ ਗੇਮ ਖੇਡਦੇ ਹੁੰਦੇ ਸੀ ਨਾ, ਕੋਟਲਾ ਛਪਾਕੀ ਲਾ ਲਓ, ਅਤੇ ਸਾਰੇ ਜਾਣੇ ਬੈਠੇ ਹੁੰਦੇ ਸੀ ਅਤੇ ਉਹ ਜਿਹਦੇ ਨਾਲ ਆਪਾਂ ਖੇਡਦੇ ਹੁੰਦੇ ਸੀ ਉਹ ਜਿਹਦੇ ਪਿੱਛੇ ਜਾਂ ਜਿਹਦੇ ਕੋਲੇ ਰਹਿ ਜਾਂਦਾ ਸੀ, ਅਤੇ ਜੇ ਉਹ ਅਵੇਅਰ ਨਹੀਂ ਹੁੰਦਾ ਸੀ, ਜੇ ਫਟਾਫਟ ਉਹ ਅੱਗੇ ਨਹੀਂ ਪਾਸ ਕਰਦਾ ਸੀ, ਤਾਂ ਫਿਰ ਉਹਦੇ ਉੱਤੇ ਹਮਲਾ ਹੋਣ ਲੱਗ ਜਾਂਦਾ ਸੀ। ਅਤੇ ਇਹ ਸੇਮ ਹੀ ਚੀਜ਼ ਮੈਨੂੰ ਲੱਗਦਾ ਜਿਵੇਂ ਪੰਜਾਬੀਆਂ ਨੇ ਇੱਕ ਖਿਤਾਬ ਰੱਖਿਆ ਹੋਇਆ, ਜਾਂ ਕਿਸੇ ਕੋਈ ਔਸਕਰ ਦਿੰਦੇ ਆ ਜਾਂ ਕੋਈ ਕਹਿੰਦਾ ਰੁਸਤਮ ਹਿੰਦ ਇਹਦੇ ਕੋਲ ਇੰਨੇ ਸਾਲ ਰਿਹਾ, ਉਵੇਂ ਹੀ ਪੰਜਾਬੀਆਂ ਦੇ ਕੋਲ ਇੱਕ ਖਿਤਾਬ ਆ ਜਿਹਦੇ ਵਿੱਚ ਹੈਗਾ ਉੱਡਦਾ ਤੀਰ। ਇਹ ਵੀ ਜਿਹਦੇ ਕੋਲੇ ਲੰਬਾ ਟਾਈਮ ਰਹਿੰਦਾ ਉਹਦੀ ਬੁਰੀ ਹਾਲਤ ਹੋ ਜਾਂਦੀ ਹੈ ਕਿ ਉਹਨੂੰ ਬਹੁਤ ਬੁਰੀ ਤਰ੍ਹਾਂ ਟਰੋਲ ਕੀਤਾ ਜਾਂਦਾ ਸੋਸ਼ਲ ਮੀਡੀਆ 'ਤੇ ਅਤੇ ਬਹੁਤ ਗਾਲੀ ਗਲੋਚ ਹੁੰਦਾ। ਅਤੇ ਸਭ ਤੋਂ ਲੰਬਾ ਮੈਨੂੰ ਲੱਗਦਾ ਜੇ ਕਿਸੇ ਨੇ ਉੱਡਦੇ ਤੀਰ ਦੀ ਗੱਲ ਸੋਸ਼ਲ ਮੀਡੀਆ 'ਤੇ ਚੱਲਦੀ ਹੋਊ ਤਾਂ ਸਭ ਤੋਂ ਲੰਬਾ ਟਰੋਲਿੰਗ ਤਾਂ ਗੁਰਦਾਸ ਮਾਨ ਨੂੰ ਮਿਲੀ ਹੋਣੀ ਆ। ਉਸ ਤੋਂ ਬਾਅਦ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਗੱਲਬਾਤ ਹੋਈ, ਇਹ ਉੱਡਦਾ ਤੀਰ ਪਹੁੰਚਿਆ ਮਾਸਟਰ ਸਲੀਮ ਹੁਣਾਂ ਕੋਲੇ, ਰੋਸ਼ਨ ਪ੍ਰਿੰਸ, ਮਾਸਟਰ ਸਲੀਮ ਅਤੇ ਉਹ ਯੁਵਰਾਜ ਹੰਸ। ਇਹਨਾਂ ਨੇ ਨਛੱਤਰ ਗਿੱਲ ਦੇ ਗਾਣੇ 'ਤੇ ਥੋੜ੍ਹਾ ਜਿਹਾ ਉਹ ਕੀਤਾ ਸੀ, ਉਹਨੂੰ ਫਨੀ ਜਿਹਾ ਬਣਾ ਕੇ ਗਾਇਆ ਸੀ ਉਹਦੇ ਸੈਡ Song ਨੂੰ, ਅਤੇ ਬਸ ਹਨੇਰੀ ਆ ਗਈ। ਫਿਰ ਉਹਨੇ ਪੋਸਟ ਪਾਤੀ ਅਤੇ ਇਹਨਾਂ ਦੀ ਟਰੋਲਿੰਗ ਹੋਣ ਲੱਗ ਗਈ ਅਤੇ ਇਹਨਾਂ ਨੂੰ ਕਾਫੀ ਗਾਲੀ ਗਲੋਚ ਮਿਲਿਆ, ਜਿੱਥੋਂ ਤੰਗ ਆ ਕੇ ਰੋਸ਼ਨ ਪ੍ਰਿੰਸ ਤਾਂ ਆਪਣਾ ਸੋਸ਼ਲ ਮੀਡੀਆ ਹੀ ਛੱਡ ਗਿਆ। ਅਤੇ ਉਹ ਹਜੇ ਕੰਮ ਚੱਲ ਰਿਹਾ ਸੀ ਤਾਂ ਫਟਾਫਟ ਉਦੋਂ ਹੀ ਤੀਰ ਪਹੁੰਚਿਆ ਬਾਈ ਸਿਮਰਨਜੀਤ ਮਾਨ ਦੇ ਦੋਹਤੇ ਗੋਬਿੰਦ ਸਿੰਘ ਕੋਲੇ। ਉਹਦਾ ਵਿਆਹ ਸੀ ਅਤੇ ਉਹਦੇ ਵਿਆਹ 'ਤੇ ਉਹਨੇ ਮਹਾਰਾਜਿਆਂ ਵਾਲੀ ਫੀਲਿੰਗ ਲਈ ਥੋੜ੍ਹੀ ਜਿਹੀ। ਸਿਆਸਤਪੁਰ ਰਿਆਸਤ ਮੈਂ ਪਹਿਲੀ ਵਾਰੀ ਸੁਣੀ, ਕਹਿੰਦੇ ਵੀ ਉਹ ਕੋਈ ਉਹਨਾਂ ਦੀ ਰਜਵਾੜੇ ਆ, ਇਹ ਪੁਰਾਣੇ ਇਹਨਾਂ ਦੀ ਰਿਆਸਤਾਂ ਹੁੰਦੀਆਂ ਸੀ, ਅਤੇ ਆਪਣੇ ਆਪ ਨੂੰ ਚੌਰ ਸਾਹਿਬ 'ਤੇ ਤਖਤ 'ਤੇ ਬਿਠਾਇਆ ਅਤੇ ਚੌਰ ਸਾਹਿਬ ਚਲਾਇਆ, ਜਿੱਥੋਂ ਫਿਰ ਉਹਨੂੰ ਟਰੋਲਿੰਗ ਹੋਣ ਲੱਗੀ। ਪਰ ਜਿਹੜੀ ਟਰੋਲਿੰਗ ਹੋਰ ਕਿਸੇ ਨਾਲ ਹੁੰਦੀ ਆ ਵੀ ਇਹਨਾਂ ਨੇ ਸਿੱਖ ਧਰਮ ਦਾ ਮਜ਼ਾਕ ਉਡਾਇਆ ਜਾਂ ਇਹ ਸਿੱਖਾਂ ਦੇ ਖਿਲਾਫ ਹੋਇਆ ਜਾਂ ਇਹਨਾਂ ਨੇ ਗੁਰੂਆਂ ਦੀ ਨਕਲ ਕੀਤੀ, ਉਹੋ ਜਿਹੀ ਟਰੋਲਿੰਗ ਜਾਂ ਉਹਨੇ ਅਗਰੈਸਿਵ ਨਾਲ ਸਿਮਰਨਜੀਤ ਮਾਨ ਦੇ ਦੋਹਤੇ ਨੂੰ ਨਹੀਂ ਬੋਲਿਆ ਗਿਆ। ਕਿਉਂ? ਕਿਉਂਕਿ ਸਿਮਰਨਜੀਤ ਮਾਨ ਸਿੱਖ ਆਗੂ ਆ, ਵੱਡਾ ਲੀਡਰ ਆ, ਰਜਵਾੜੇ ਆ, ਤਕੜੇ ਆ, ਉਹਨਾਂ ਦੇ ਖਿਲਾਫ ਡਾਂਗ ਲੈ ਕੇ ਕਿਹੜਾ ਜਾਵੇ, ਹੈ ਨਾ। ਕੋਈ ਹੋਰ ਗੱਲ ਕਰਦਾ, ਕੋਈ ਗਰੀਬ ਕਰਦਾ, ਕਿਸੇ ਹੋਰ ਧਰਮ ਦਾ ਹੁੰਦਾ ਤਾਂ ਉਹ ਫਟਾਫਟ ਟੋਪਿਕ ਬਣ ਜਾਂਦਾ ਜਾਂ ਉਹ ਇੱਕ ਮਸਲਾ ਬਣ ਜਾਂਦਾ ਵੀ ਸਾਡੇ ਧਰਮ ਨੂੰ ਚੈਲੰਜ ਕੀਤਾ ਜਾਂ ਏਜੰਸੀਆਂ ਦੀ ਚਾਲ ਆ, ਇਹ ਜਾਣ ਬੁੱਝ ਕੇ ਏਜੰਸੀਆਂ ਕਰਵਾ ਰਹੀਆਂ ਸਾਡੇ ਗੁਰੂਆਂ ਦੇ ਖਿਲਾਫ ਜਾਂ ਸਾਡੇ ਜਿਹੜੀਆਂ ਸਿੱਖ ਪਰੰਪਰਾਵਾਂ, ਸਿੱਖ ਰੀਤੀ ਰਿਵਾਜ ਆ ਜਾਂ ਜਿਹੜੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਸਤੇ। ਪਰ ਸੇਮ ਗੱਲਾਂ ਬਾਤਾਂ ਸਿਮਰਨਜੀਤ ਮਾਨ ਦੇ ਪੋਤੇ ਦੋਹਤੇ ਨਾਲ ਨਹੀਂ ਹੋਈਆਂ, ਕਿਉਂਕਿ ਜ਼ਿਆਦਾਤਰ ਟਰੋਲਿੰਗ ਹੁੰਦੀ ਆ ਬਾਹਰਲੇ ਬੰਦਿਆਂ ਤੋਂ। ਬਾਹਰਲੇ ਬੰਦਿਆਂ ਨੂੰ ਜਿਹੜੀਆਂ PR ਮਿਲਦੀਆਂ, ਖਾਸ ਕਰਕੇ ਜਿਹੜੇ ਅਸਾਲਮ ਜਾਂ ਰਿਫਿਊਜੀ ਜਾਂ ਪੋਲੀਟੀਕਲ ਸਟੇ ਲੈਂਦੇ ਆ ਬਾਹਰਲੀਆਂ ਕੰਟਰੀਆਂ ਵਿੱਚ ਜਾ ਕੇ, ਉਹ ਸਿਮਰਨਜੀਤ ਮਾਨ ਦੇ ਥਰੂ ਲੈਂਦੇ ਆ। ਤਾਂ ਕਰਕੇ ਸ਼ਾਇਦ ਉਨੀ ਟਰੋਲਿੰਗ ਨਹੀਂ ਹੋਈ। ਇਹਨੂੰ ਥੋੜ੍ਹਾ ਜਿਹਾ ਪਿਆਰ ਦੇ ਨਾਲ ਕਿਹਾ ਗਿਆ, ਗੁੱਸਾ ਜਤਾਇਆ, ਪਰ ਉਹ ਥੋੜ੍ਹਾ ਜਿਹਾ ਢੰਗ ਜੇ ਨਾਲ। ਉਹ ਹਜੇ ਕੰਮ ਚੱਲ ਰਿਹਾ ਸੀ, ਫਟਾਫਟ ਹੀ ਵਿੱਚੇ ਹੀ ਗੱਲ ਆਉਣ ਲੱਗ ਗਈ ਨਾਭਾ ਰਿਆਸਤ ਦੀ। ਬਹੁਤ ਸਾਰੀਆਂ ਇੰਟਰਵਿਊਆਂ ਆ ਗਈਆਂ। ਨਾਭਾ ਰਿਆਸਤ ਦੀ ਫੈਮਿਲੀ ਦੁਬਾਰਾ ਮਹਿਲ 'ਚ ਆਈ ਆ, ਹੀਰਾ ਮਹਿਲ 'ਚ। ਉਹਨਾਂ ਦੇ ਮੁੰਡੇ ਦੀ ਦਸਤਾਰਬੰਦੀ ਸੀ, ਉਹ 'ਤੇ ਬੜੇ ਬੜੇ ਸੰਤ ਮਹਾਤਮਾ ਮਹਾਂਪੁਰਸ਼ ਪਹੁੰਚੇ ਅਤੇ ਉਹਨਾਂ ਨੂੰ ਬਹੁਤ ਸਾਰੀਆਂ ਇੰਟਰਵਿਊਆਂ ਨੇ ਕਵਰ ਕੀਤਾ। ਅਤੇ ਜਿਹੜੀਆਂ ਜੇ ਤੁਸੀਂ ਧਿਆਨ ਨਾਲ ਸੋਚੋਗੇ ਨਾ, ਤੁਹਾਨੂੰ ਕਾਫੀ ਚੀਜ਼ਾਂ ਉਹਦੇ ਵਿੱਚੋਂ ਸਪੋਂਸਰ ਹੀ ਲੱਗਣਗੀਆਂ ਵੀ ਜਿਵੇਂ ਗੱਲਾਂ ਕਹਾਈਆਂ ਜਾਂਦੀਆਂ ਵਾ ਨਾ, ਉਹਨਾਂ ਦੀ ਵਡਿਆਈ। ਅਤੇ ਉਹ ਇੱਕ ਮੁੰਡਾ ਉਹਨਾਂ ਦਾ ਜਿਹਦੀ ਦਸਤਾਰਬੰਦੀ ਹੋਈ ਆ ਪੂਰੀ ਰਾਜੇ ਮਹਾਰਾਜਿਆਂ ਵਾਲੀ ਫੀਲਿੰਗ ਲੈ ਕੇ, ਅਤੇ ਉਹਨਾਂ ਨੇ ਫਿਰ ਉੱਥੇ ਆਪਣੇ ਜਿਹੜਾ ਰਾਜਾ ਸੀ ਨਾਭਾ ਰਿਆਸਤ ਸੀ ਉਹਦੇ ਨਿਸ਼ਾਨ ਲਾਏ ਆ, ਨਿਸ਼ਾਨ ਮੀਨਜ਼ ਉਹਨਾਂ ਦੇ ਝੰਡੇ ਝੁਲਾਏ ਆ। ਅਤੇ ਫਿਰ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਵੀ ਹਾਂ ਇੰਝ ਲੱਗ ਰਿਹਾ ਵੀ ਜਿਵੇਂ ਇੱਕ ਤਾਂ ਚਲੋ ਉਹਨਾਂ ਨੇ ਮਹਿਲ ਆ ਜਿਹੜਾ ਉਹਨਾਂ ਨੂੰ ਮਹਿਲ 'ਤੇ ਕਬਜ਼ਾ ਉਹਨਾਂ ਦਾ ਹੋਇਆ, ਜਾਂ ਕਹਿ ਲਓ ਉਹਨਾਂ ਨੇ ਕੇਸ ਜਿੱਤੇ ਆ। ਹੋ ਸਕਦਾ ਉਹਨਾਂ ਦੀ ਫੈਮਲੀਆਂ ਦੇ ਵਿੱਚ ਆਪਸ ਵਿੱਚ ਹੀ ਟਕਰਾਵ ਹੋਵੇ, ਦੂਜੀ ਫੈਮਿਲੀ ਚਾਹੁੰਦੀ ਹੋਵੇ ਵੀ ਉਹਨਾਂ ਦਾ ਹੱਕ ਬਣਦਾ ਪਰ ਇਹ ਕੇਸ ਜਿੱਤ ਗਏ ਹੋਣ, ਅਤੇ ਸ਼ਾਇਦ ਉਸ ਚੀਜ਼ ਨੂੰ ਉਹਨਾਂ ਨੇ ਜਸਟੀਫਾਈ ਕਰਨ ਵਾਸਤੇ ਇਹ ਸਾਰਾ ਕੁਛ ਐਡਾ ਵੱਡਾ ਢੰਗ ਕੀਤਾ ਹੋਵੇ ਤਾਂ ਕਿ ਉਹਨਾਂ ਦਾ ਦਾਅਵਾ ਪੱਕਾ ਹੋ ਸਕੇ। ਪਰ ਪੰਜਾਬੀਆਂ ਨੇ ਫਟਾਫਟ ਉਹਨੂੰ ਜਿਵੇਂ ਮਹਾਰਾਜਾ ਮੰਨ ਲਿਆ, ਹੈ ਨਾ। ਹਰ ਇੰਟਰਵਿਊ ਕਰਨ ਵਾਲਾ ਬੰਦਾ ਮਹਾਰਾਜਾ ਕਹਿ ਕੇ ਉਹਨੂੰ ਬੁਲਾ ਰਿਹਾ, ਅਤੇ ਇੰਟਰਵਿਊਆਂ ਕਰਨ ਵਾਲੇ, ਪੋਡਕਾਸਟ ਕਰਨ ਵਾਲੇ ਉਹਦੀ ਮਾਂ ਨੂੰ ਮਹਾਰਾਣੀ, ਹੈਂ, ਰਾਜ ਮਾਤਾ ਕਹਿ ਕੇ ਬੁਲਾ ਰਹੇ ਆ। ਪੰਜਾਬੀਆਂ ਦੀ ਸੋਚ ਦਾ ਉਦੋਂ ਹਾਸਾ ਆਉਂਦਾ ਹੈ ਨਾ ਜਦੋਂ ਇਹ ਇੱਦਾਂ ਦੀਆਂ ਗੱਲਾਂ ਕਰਦੇ ਆ। ਦੂਜੇ ਪਾਸੇ ਇਹ ਕਹਿੰਦੇ ਆ ਵੀ ਸਾਡਾ ਤਖਤਾਂ ਦਾ ਮਾਲਕ ਇੱਕੋ ਹੀ ਆ, ਹੈ ਨਾ, ਮਹਾਰਾਜ ਗੁਰੂ ਗ੍ਰੰਥ ਸਾਹਿਬ ਆ, ਉਸ ਤੋਂ ਬਿਨਾਂ ਅਸੀਂ ਕਿਸੇ ਨੂੰ ਨਹੀਂ ਮੰਨਦੇ। ਅਤੇ ਨਾਲ ਦੀ ਨਾਲ ਹੀ ਜਿੰਨੇ ਵੀ ਰਾਜੇ ਮਹਾਰਾਜੇ, ਜਿੰਨੇ ਵੀ ਕੋਈ ਬਣੇ, ਨਿੱਕੀਆਂ ਰਿਆਸਤਾਂ, ਵੱਡੀਆਂ ਰਿਆਸਤਾਂ, ਉਹਨਾਂ ਨੂੰ ਫਟਾਫਟ ਪੈਰਾਂ 'ਚ ਡਿੱਗਣ ਨੂੰ ਉਹਨਾਂ ਦੇ ਤਿਆਰ ਹੋ ਜਾਂਦੇ ਆ। ਅਤੇ ਮੇਰੇ ਤੋਂ ਅਸੈਪਟ ਨਾ ਕਰਿਓ ਕਿ ਮੈਂ ਮਹਾਰਾਜ ਕਹੂੰਗਾ, ਮੇਰੇ ਲਈ ਠੀਕ ਆ, ਗੁਰੂ ਗ੍ਰੰਥ ਸਾਹਿਬ ਦੀ ਆਪਾਂ ਇੱਜ਼ਤ ਕਰਦੇ ਹਾਂ, ਉਹਨਾਂ ਤੋਂ ਬਿਨਾਂ ਉਹਨੂੰ ਮਹਾਰਾਜ ਕਹਿੰਦੇ ਹਾਂ, ਉਹਨਾਂ ਤੋਂ ਬਿਨਾਂ ਕੋਈ ਹੋਰ ਵੀ ਹੋਵੇ, ਈਵਨ ਮਹਾਰਾਜਾ ਰਣਜੀਤ ਸਿੰਘ ਵੀ ਠੀਕ ਆ, ਉਹਨਾਂ ਦੇ ਨਾਂ ਨਾਲ ਲੱਗਿਆ ਹੋਇਆ, ਪਰ ਨਹੀਂ, ਆਪਾਂ ਨਹੀਂ, ਆਪਣੇ ਲਈ ਮਹਾਰਾਜ ਸਿਰਫ ਗੁਰੂ ਆ ਅਤੇ ਗੁਰੂ ਗ੍ਰੰਥ ਸਾਹਿਬ ਆ, ਉਹਨਾਂ ਤੋਂ ਬਿਨਾਂ ਕੋਈ ਠੀਕ ਆ। ਉਹ ਰਾਜੇ ਆਪਣੇ ਪੋਲੀਟੀਕਲ ਲੈਵਲ 'ਤੇ ਉਹ ਕਰ ਰਹੇ ਆ ਅਤੇ ਉਹਨਾਂ ਨੇ ਚਾਲ ਚੂਲ ਨਾਲ ਚੱਲ ਕੇ ਜੋ ਵੀ ਮਾਪਦੰਡ ਕੀਤੇ ਅਤੇ ਆਪਣਾ ਰਾਜ ਕਾਇਮ ਕੀਤਾ, ਠੀਕ ਆ, ਉਹ ਆਪਣੇ ਵਾਸਤੇ ਕੀਤਾ।
ਉਹਦੇ ਵਿੱਚ ਸਿੱਖਾਂ ਦਾ ਕੀ ਭਲਾ ਹੋਇਆ, ਸਿੱਖੀ ਦਾ ਕੀ ਭਲਾ ਹੋਇਆ, ਉਹ ਮੈਨੂੰ ਕੋਈ ਬਹੁਤਾ ਨਹੀਂ ਲੱਗਦਾ। ਕਿਉਂਕਿ ਜਿਹੜੀ ਗੁਰੂ ਸਾਹਿਬ ਦੀ ਜ਼ਿਆਦਾ ਲੜਾਈ ਸੀਗੀ, ਉਹ ਇਸੇ ਸਿਸਟਮ ਦੇ ਤਾਂ ਖਿਲਾਫ ਸੀਗੀ ਵੀ ਜਦੋਂ ਕੋਈ ਰਾਜਾ ਮਹਾਰਾਜਾ ਜਨਤਾ ਦੇ ਸਿਰ 'ਤੇ ਬੈਠ ਜਾਂਦਾ ਸੀ, ਜਿਹੜਾ ਕਾਨੂੰਨ ਬਣਾਉਂਦਾ ਸੀ, ਜਿਹੜਾ ਕਹਿੰਦਾ ਸੀ ਆਹ ਗੱਲ ਠੀਕ ਆ, ਆਹ ਗਲਤ ਆ, ਇੱਦਾਂ ਹੀ ਚੱਲਣਾ, ਜਿਵੇਂ ਮੈਂ ਕਹਿ ਤਾ ਇਹੀ ਠੀਕ ਆ, ਬੇਸ਼ੱਕ ਉਹ ਗਲਤ ਹੋਵੇ। ਕੋਈ ਪੱਕਾ ਕਾਨੂੰਨ ਨਹੀਂ, ਕੋਈ ਸੰਵਿਧਾਨ ਨਹੀਂ, ਕੁਛ ਨਹੀਂ, ਕੋਈ ਲੋਕਾਂ ਦੀ ਪਾਵਰ ਨਹੀਂ। ਉਸੇ ਚੀਜ਼ ਦੇ ਤਾਂ ਉਲਟ ਗੁਰੂ ਸਾਹਿਬ ਦੀ ਲੜਾਈ ਸ਼ੁਰੂ ਹੋਈ ਸੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ, ਅਤੇ ਉਹ ਸਾਰੇ 200-250 ਸਾਲ ਤੱਕ ਉਹਨਾਂ ਨੇ ਲੰਬਾ ਟਾਈਮ ਸੰਘਰਸ਼ ਕੀਤਾ, ਸਿੱਖਾਂ ਦੀ ਸੋਚ ਨੂੰ ਡਿਵੈਲਪ ਕੀਤਾ। ਅਤੇ ਐਂਡ 'ਤੇ ਹੁਣ ਅੱਜ ਦੇ ਟਾਈਮ ਜਦੋਂ ਡੈਮੋਕ੍ਰੇਸੀ ਆ, ਜਦੋਂ ਇਹ ਵੋਟਾਂ ਪਾ ਕੇ ਆਪਣਾ ਲੀਡਰ ਚੁਣ ਸਕਦੇ ਆ, ਤਾਂ ਫਿਰ ਇਹਨਾਂ ਨੂੰ ਰਾਜੇ ਮਹਾਰਾਜਿਆਂ ਵਾਲੀ ਫੀਲਿੰਗ ਉਹਨਾਂ ਨੂੰ ਫਿਰ ਦੁਬਾਰਾ ਆਪਣੇ ਸਿਰ 'ਤੇ ਬਿਠਾਉਣ ਦੇ ਵਿੱਚ ਮਜ਼ਾ ਆਉਂਦਾ ਮੈਨੂੰ ਲੱਗਦਾ ਪੰਜਾਬੀਆਂ ਨੂੰ। ਦੂਜੀ ਗੱਲ, ਹੋ ਸਕਦਾ ਪੰਜਾਬੀ ਇਹ ਸੋਚਦੇ ਹੋਣ ਕਿ ਯਾਰ ਕਿਹੜਾ ਵੋਟ ਪਾਵੇ, ਪਹਿਲਾਂ ਉਹ ਆਉਣਗੇ, ਮਿੰਨਤਾਂ ਕਰਨਗੇ, ਹੱਥ ਜੋੜਨਗੇ, ਹੈਂ, ਪਿੰਡਾਂ ਦੇ ਵਿੱਚ ਥਾਂ ਥਾਂ, ਫਿਰ ਸਾਨੂੰ ਮਿਲਣਗੇ, ਫਿਰ ਅਸੀਂ ਉੱਠ ਕੇ ਜਾਵਾਂਗੇ, ਵੋਟ ਪਾਵਾਂਗੇ, ਫਿਰ ਉਹ ਜਿੱਤਣਗੇ, ਰਾਜੇ ਬਣਨਗੇ, ਫਿਰ ਉਹ ਸਾਡੇ 'ਤੇ ਜ਼ੁਲਮ ਕਰਨਗੇ, ਜੁੱਤੀਆਂ ਮਾਰਨਗੇ। ਇੱਦੂ ਚੰਗਾ ਇੱਕ ਵਾਰੀ ਰਾਜਾ ਬਣਾ ਦਿਓ, ਗਾਂਹ ਦੀ ਗਾਂਹ ਆਪੇ ਹੀ ਉਹ ਅਗਲੀਆਂ ਪੀੜ੍ਹੀਆਂ ਗਾਂਹ ਦੀ ਗਾਂਹ ਬਣੀ ਜਾਣ, ਜੁੱਤੀਆਂ ਮਾਰੀ ਜਾਣ ਸਾਡੇ। ਮੈਨੂੰ ਲੱਗਦਾ ਪੰਜਾਬੀਆਂ ਦਾ ਸੁਭਾਅ ਇੱਦਾਂ ਦਾ। ਮੈਨੂੰ ਲੱਗਦਾ ਨਾ ਅਸੀਂ ਥੋੜ੍ਹੇ ਇਮੋਸ਼ਨਲ ਆ, ਅਸੀਂ ਸਿੰਬਲਾਂ ਦੇ ਗੁਲਾਮ ਆ, ਅਸੀਂ ਫੀਲਿੰਗ ਜ਼ਿਆਦਾ ਲੈਂਦੇ ਹਾਂ, ਸੋਚਦੇ ਘੱਟ ਆ। ਉਵੇਂ ਜਿਵੇਂ ਉਹਨਾਂ ਦਾ ਇੱਕ ਪ੍ਰੋਪਗੈਂਡਾ ਵਾ ਹਿੰਦੂ ਰਾਸ਼ਟਰ ਦਾ, ਉਵੇਂ ਹੀ ਸਾਡਾ ਵੀ ਸਿੱਖ ਰਾਜ, ਸਿੱਖ ਰਾਜ, ਬਸ ਸਿੱਖਾਂ ਦਾ ਰਾਜ ਹੋਣਾ ਚਾਹੀਦਾ, ਬਸ ਉਹ ਬੰਦਾ ਰਾਜਾ ਸਿੱਖ ਹੋਵੇ ਅਤੇ ਬਸ ਸਾਡੇ ਉੱਪਰ ਰਾਜ ਕਰੇ। ਪਰ ਜੇ ਇਹਨਾਂ ਨੂੰ ਸਿੱਖ ਦੇਖਣ ਵਾਲਾ ਹੀ ਮੰਨਣਾ, ਜਿਵੇਂ ਮੰਨ ਲਓ ਮਨਮੋਹਨ ਸਿੰਘ 10 ਸਾਲ ਸਿੱਖ ਰਿਹਾ, ਉਹਨੂੰ ਵੀ ਨਹੀਂ ਮੰਨਦੇ। ਮੰਨਦੇ ਕਿਹਨੂੰ ਆ? ਰਾਜੇ ਰਜਵਾੜਿਆਂ 'ਚੋਂ ਜਿਹੜਾ ਹੋਵੇ, ਜਿਹੜਾ ਇਹਨਾਂ ਨੂੰ ਪਸੰਦ ਹੋਵੇ, ਜਿਹੜਾ ਇਹਨਾਂ ਨੂੰ ਖੁੱਲ੍ਹ ਦੇਵੇ ਸਾਰਾ ਕੁਛ ਕਰਨ ਦੀ, ਦੂਜਿਆਂ ਨੂੰ ਤਾੜ ਕੇ ਰੱਖੇ, ਮੈਨੂੰ ਲੱਗਦਾ ਹੈ ਨਾ। ਜਾਂ ਤਾਂ ਇਹ ਸੋਚ ਆ, ਜਾਂ ਫਿਰ ਬਸ ਇਹਨਾਂ ਜਦੋਂ ਕੋਈ ਪ੍ਰਾਪੂਗੰਡਾ ਬਣਾ ਕੇ ਇਹਨਾਂ ਦੇ ਮੂਹਰੇ ਪੇਸ਼ ਕਰਦਾ, ਇਹ ਜਲਦੀ ਉਹਨਾਂ ਦੇ ਜਦੋਂ ਕੋਈ ਇਮੋਸ਼ਨਲ ਗੱਲਾਂ ਕਰਦਾ, ਧਾਰਮਿਕ ਗੱਲਾਂ ਕਰਦਾ ਅਤੇ ਥੋੜ੍ਹੀਆਂ ਜਿਹੀਆਂ ਅਗਰੈਸਿਵ ਵਾਲੀਆਂ ਗੱਲਾਂ ਕਰਦਾ, ਅਤੇ ਇਹ ਫਟਾਫਟ ਬਸ ਉਹਨੂੰ ਆਪਣਾ ਰੱਬ ਮੰਨ ਲੈਂਦੇ ਆ ਜਾਂ ਉਹਨੂੰ ਮਹਾਰਾਜਾ ਮੰਨ ਲੈਂਦੇ ਆ। ਜਿਵੇਂ ਹੁਣ ਉਹਦੀਆਂ ਕੱਟ ਕੱਟ ਕੇ ਕਲਿੱਪਾਂ ਹੁੰਦੀਆਂ ਵੀ ਸਰਦਾਰ ਨੱਚਦੇ ਨਹੀਂ ਹੁੰਦੇ, ਨਹੀਂ ਮੈਂ ਭੰਗੜਾ ਨਹੀਂ ਪਾਉਂਦਾ, ਮੈਂ ਨੱਚਦਾ ਨਹੀਂ, ਕਿਉਂਕਿ ਰਾਜਿਆਂ ਅਤੇ ਮਰਦਾਂ ਦਾ ਇਹ ਕੰਮ ਨਹੀਂ ਹੈ। ਅਤੇ ਤੁਸੀਂ ਜਦੋਂ ਉਹਦੀ ਇੰਟਰਵਿਊ ਸੁਣੋਗੇ, ਮੁੰਡੇ ਦੀਆਂ ਗੱਲਾਂ ਸੁਣੋਗੇ, ਠੀਕ ਆ ਉਹ ਬੱਚਾ ਹੈ ਨਾ, ਪਰ ਤੁਹਾਨੂੰ ਲੱਗਣਾ ਨਹੀਂ ਵੀ ਕਿਤੇ ਨਾ ਕਿਤੇ ਉਹਨੂੰ ਟ੍ਰੇਨਿੰਗ ਕੀਤੀ ਗਈ ਆ ਪੂਰੀ, ਮਤਲਬ ਉਹਨੂੰ ਉਹ ਗੱਲਾਂ ਦੱਸੀਆਂ ਗਈਆਂ, ਜਾਂ ਉਹ ਜਦੋਂ ਤੁਹਾਡੇ 'ਤੇ ਜਿਵੇਂ ਮੰਨ ਲਓ ਇੱਕ ਆਮ ਪਿੰਡ ਦੇ ਵਿੱਚ ਬੰਦਾ ਫਿਰਦਾ, ਨੋਰਮਲ ਆਮ ਮੁੰਡਿਆਂ ਵਰਗਾ ਹੀ ਮੁੰਡਾ ਹੁੰਦਾ ਹੈ ਨਾ, ਅਤੇ ਹਾਸਾ ਖੇਡਾ ਮਜ਼ਾਕ ਸਾਰਾ ਕੁਛ, ਗਲਤੀਆਂ ਉਹ ਕਰਦਾ ਹੁੰਦਾ। ਪਰ ਜਦੋਂ ਕਿਤੇ ਗੁਰਦੁਆਰੇ ਜਾਂ ਕਿਤੇ ਹੋਰ ਸਾਂਝੇ ਥਾਂ 'ਤੇ ਥੋੜ੍ਹਾ ਬਹੁਤਾ ਉਹ ਸੇਵਾ ਕਰਦਾ, ਉਹਨੂੰ ਸੱਦ ਕੇ ਸਟੇਜ 'ਤੇ ਸਰੋਪਾ ਪੈ ਜਾਵੇ, ਜਦੋਂ ਉਹਦੇ ਬਾਰੇ ਦੋ ਚਾਰ ਨਾਅਰੇ ਲੱਗ ਜਾਣ ਵੀ ਇਹ ਬੰਦਾ ਬਹੁਤ ਗੁਰਸਿੱਖ ਆ ਭਾਈ, ਇਹ ਬਹੁਤ ਵਧੀਆ ਹੈ ਨਾ ਪਿੰਡ ਦਾ ਸੋਚਦਾ, ਇਹਦੀ ਸੋਚ ਬੜੀ ਉੱਚੀ ਆ, ਅਤੇ ਲਓ ਫਿਰ ਉਹਦੇ ਮੂਹਰੇ ਮੈਕ ਕਰਤਾ ਜਾਵੇ ਤਾਂ ਉਹ ਮੱਲੋ ਮੱਲੀ ਇਹੋ ਜਿਹੀਆਂ ਗੱਲਾਂ ਕਰੂਗਾ ਜਿਹੜੀਆਂ ਉਹਨੇ ਕਦੇ ਪਹਿਲਾਂ ਸੋਚੀਆਂ ਵੀ ਨਹੀਂ ਹੁੰਦੀਆਂ ਵੀ ਹਾਂ ਵੀ ਮੇਰੇ ਵਿੱਚ ਇਹ ਗੁਣ ਆ। ਆਟੋਮੈਟਿਕ ਜਦੋਂ ਤੁਹਾਡੇ ਪਿੱਛੇ ਭੀੜ ਖੜ੍ਹ ਜਾਵੇ, ਤੁਹਾਡੇ ਨਾਅਰੇ ਲੱਗਣ ਲੱਗ ਜਾਣ, ਤੁਸੀਂ ਮਸ਼ਹੂਰ ਹੋ ਜਾਓ, ਤਾਂ ਫਿਰ ਤੁਸੀਂ ਉਹ ਗੱਲਾਂ ਵੀ ਉਹੋ ਜਿਹੀਆਂ ਕਰਨ ਲੱਗ ਜਾਂਦੇ ਹੋ ਫੀਲਿੰਗ ਵਾਲੀਆਂ, ਕਿ ਜਿਵੇਂ ਤੁਸੀਂ ਲੀਡਰ ਹੁੰਦੇ ਆ ਅਤੇ ਹਾਂ ਵੀ ਤੁਹਾਡੇ ਕਰਕੇ ਹੀ ਸਾਰੇ ਚੰਗੇ ਕੰਮ ਹੋ ਰਹੇ ਆ ਪਿੰਡ ਦੇ। ਮੈਨੂੰ ਲੱਗਦਾ ਇੱਦਾਂ ਦਾ ਹੀ ਕੁਛ ਉਹਨੂੰ ਚਲੋ ਠੀਕ ਆ ਸਿਖਾਇਆ ਹੋਊ, ਟ੍ਰੇਨਿੰਗ ਦਿੱਤੀ ਹੋਊ, ਕੁਛ ਉਹ ਆਪ ਫੀਲਿੰਗ ਪੂਰੀ ਲਈ ਹੋਈ ਆ ਉਹਨੇ ਵੀ ਮਹਾਰਾਜਿਆਂ ਵਾਲੀ। ਆਪਾਂ ਜ਼ਿਆਦਾ ਹਿਸਟਰੀਆਂ ਦੇ ਵਿੱਚ ਨਹੀਂ ਜਾਣਾ ਵੀ ਇਹ ਨਾਭਾ ਰਿਆਸਤ ਕਿਵੇਂ ਬਣੀ, ਪਟਿਆਲਾ ਰਿਆਸਤ ਕਿਵੇਂ ਬਣੀ, ਮਹਾਰਾਜਾ ਰਣਜੀਤ ਸਿੰਘ ਤੋਂ ਅਲੱਗ ਕਿਵੇਂ ਸੀਗੇ ਇਹ। ਦੂਜੇ ਪਾਸੇ ਤਾਂ ਆਪਾਂ ਕਹੀ ਜਾਂਦੇ ਇਹਨਾਂ ਨੇ ਬਹੁਤ ਕੁਛ ਕੀਤਾ, ਇਹ ਸਿੱਖਾਂ ਦੇ ਆਖਰੀ ਰਾਜੇ ਸੀ, ਬਹੁਤ ਘੈਂਟ ਸੀ, ਠੀਕ ਆ ਹੋਣਗੇ। ਜਦੋਂ 1849 ਦੇ ਵਿੱਚ ਆਪਾਂ ਜਿਹਨੂੰ ਖਾਲਸਾ ਰਾਜ ਕਹਿੰਦੇ ਹਾਂ ਜਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਹਿੰਦੇ ਹਾਂ, ਉਹ ਖਤਮ ਹੋ ਗਿਆ, ਅੰਗਰੇਜ਼ਾਂ ਦਾ ਰਾਜ ਆ ਗਿਆ। ਫਿਰ ਵੀ ਇਹ ਰਾਜੇ ਉਦੋਂ ਬਾਅਦ ਤੱਕ ਬਣੇ ਰਹੇ, ਉਹਨਾਂ ਦੀ ਗਾਂਹ ਇਹ ਗਾਂਹ ਦੀ ਗਾਂਹ ਪੀੜ੍ਹੀ ਦੇ ਵਿੱਚੋਂ 1911 ਤੋਂ ਬਾਅਦ ਜਿਹੜਾ ਰਾਜਾ ਬਣਿਆ ਸੀਗਾ। ਹਾਲਾਂਕਿ ਪਹਿਲੀ ਪੀੜ੍ਹੀ ਨਾਭਾ ਰਿਆਸਤ ਵਾਲਿਆਂ ਦੀ ਖਤਮ ਹੋ ਗਈ ਸੀ, ਇਹ ਡਿਫਰੈਂਟ ਚੱਲੇ ਹੋਰ। ਜਦੋਂ ਅੰਗਰੇਜ਼ਾਂ ਨੇ ਰਾਜ ਕਰ ਲਿਆ 1849 ਦੇ ਵਿੱਚ, ਪੂਰਾ ਕਬਜ਼ਾ ਕਰ ਲਿਆ ਸਾਰੇ 'ਤੇ ਹੈ ਨਾ, ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਰਾਜ ਭਾਗ ਚੱਲੇ ਆ, ਕੀ ਅੰਗਰੇਜ਼ਾਂ ਨਾਲ ਅੜ ਕੇ ਚੱਲੇ ਆ ਜਾਂ ਉਹਨਾਂ ਨੇ ਭੀਖ ਦੇ ਵਿੱਚ ਦਿੱਤੇ ਹੋਏ ਰਾਜ ਭਾਗ ਸੀਗੇ ਇਹਨਾਂ ਨੂੰ ਵੀ ਠੀਕ ਆ ਤੁਸੀਂ ਟਿਕੇ ਰਹੋ, ਆਪਦਾ ਏਰੀਆ ਚਲਾਈ ਚੱਲੋ, ਅਤੇ ਕੰਟਰੋਲ ਸਾਰਾ ਉਹਨਾਂ ਦਾ ਸੀ। ਸੇਮ ਚੀਜ਼ ਮੰਨੋ, ਹੁਣ ਕੋਈ ਰਾਏਕੋਟ, ਜਗਰਾਉਂ ਜਾਂ ਕੋਈ ਹੋਰ ਏਰੀਏ ਦਾ MLA ਹੋਵੇ ਹੈ ਨਾ, ਉਹ MLA ਚੁਣਿਆ ਹੋਇਆ ਬੇਸ਼ੱਕ ਲੋਕਾਂ ਨੇ ਅਤੇ ਉਹ ਸਰਕਾਰ ਦਾ MLA, ਕੀ ਉਹ ਸੈਂਟਰ ਸਰਕਾਰ ਜਾਂ ਮੋਦੀ ਉਹਨਾਂ ਮੂਹਰੇ ਅੜ ਕੇ ਉਹ ਡਿਫਰੈਂਟ ਕਰ ਸਕਦਾ ਕੁਛ? ਬਿਲਕੁਲ ਵੀ ਨਹੀਂ ਕਰ ਸਕਦਾ। ਜੋ ਉਹਨਾਂ ਨੇ ਕਾਨੂੰਨ ਦੇ ਅੰਡਰ ਆਉਂਦਾ, ਉਦੋਂ ਬਿਨਾਂ ਉਹ ਕੁਛ ਨਹੀਂ ਕਰਦਾ। ਠੀਕ ਆ, ਉਹ ਬਿਆਨਬਾਜ਼ੀ ਦੇ ਸਕਦਾ, ਓਨੀ ਕੁ ਮਾੜੀ ਮੋਟੀ ਦੇਈ ਜਾਊਗਾ ਤਾਂ ਕਿ ਉਹਨਾਂ ਦੇ ਜਿਹੜੇ ਏਰੀਏ ਦੇ ਲੋਕਾਂ ਨੂੰ ਲੱਗੇ ਕਿ ਹਾਂ ਯਾਰ ਇਹ ਤਾਂ ਅੜਦਾ ਵਾ, ਦੇਖਿਆ ਇਹ ਪ੍ਰਧਾਨ ਮੰਤਰੀ ਦੇ ਮੂਹਰੇ ਅੜਦਾ। ਪਰ ਜਿੱਥੇ ਕਿਤੇ ਗੱਲ ਹੋਊਗੀ ਕੋਈ ਕਾਨੂੰਨ ਮਨਾਉਣ ਦੀ, ਜਿਹੜਾ ਸੈਂਟਰ ਸਰਕਾਰ ਨੇ ਬਣਾਇਆ ਹੋਊਗਾ, ਉਹ ਸਾਰਾ ਘੁੰਮ ਕੇ ਉਸ MLA ਨੂੰ ਮੰਨਣਾ ਹੀ ਪੈਂਦਾ, ਪ੍ਰੋਟੋਕੋਲ ਸਾਰੇ ਫੋਲੋ ਕਰਨੇ ਪੈਂਦੇ ਆ। ਕੀ ਉਹ ਜਿਹੜਾ MLA ਆ, ਉਹ ਜਿਹੜੀ ਉਹ ਪੂਰੇ ਦੇਸ਼ ਦੀ ਗੌਰਮੈਂਟ ਆ ਉਹ ਤੋਂ ਵੱਖਰਾ ਰਾਜ ਚਲਾ ਰਿਹਾ ਜਾਂ ਉਹਨਾਂ ਦੇ ਵਿੱਚ ਹੀ ਚਲਾ ਰਿਹਾ ਉਹਨਾਂ ਦੀ ਸਹਿਮਤੀ ਦੇ ਨਾਲ? ਉਵੇਂ ਹੀ ਇਹ ਰਾਜੇ ਰਿਆਸਤਾਂ ਸੀਗੀਆਂ, ਇਹ ਉਹਨਾਂ ਨੇ ਮੈਨੂੰ ਤਾਂ ਲੱਗਦਾ ਜਿਵੇਂ ਤੁਸੀਂ ਪੜ੍ਹੋਗੇ ਨਾ ਥੋੜ੍ਹੀ ਜਿਹੀ ਹਿਸਟਰੀ, ਤੁਸੀਂ ਸਮਝੋਗੇ ਧਿਆਨ ਦੇ ਨਾਲ, ਤਾਂ ਇਹ ਉਹਨਾਂ ਨੇ ਜ਼ਿਆਦਾ ਖਿਲਾਰਾ ਨਾ ਪਵੇ ਉਸ ਕਰਕੇ ਟਿਕਾਏ ਹੋਏ ਸੀ।
ਵੀ ਇਹਨਾਂ ਨੂੰ ਜੋ ਇਹਨਾਂ ਦੇ ਰਾਜ ਭਾਗ ਮਹਿਲ ਮੂਲ ਸਾਰਾ ਕੁਛ ਵੀ ਦੇ ਰੱਖਿਆ, ਜਿੰਨਾ ਕੁ ਥੋੜ੍ਹਾ ਬਹੁਤਾ ਸੀਗਾ ਵੀ ਕਰੀ ਚੱਲੋ। ਉਸ ਤੋਂ ਬਾਅਦ ਹੁਣ ਤੱਕ ਵੀ ਜਿਹੜੀ ਇਹ ਹੁਣ ਟਰੈਂਡ ਚੱਲ ਰਿਹਾ ਰਾਜੇ ਮਹਾਰਾਜਾ ਰਾਜਿਆਂ ਦਾ ਦੁਬਾਰਾ ਹੁਣ ਜਿਵੇਂ ਦਸਤਾਰਬੰਦੀ ਹੋਈ ਆ, ਦੁਬਾਰਾ ਇੰਟਰਵਿਊਆਂ ਹੋ ਰਹੀਆਂ, ਗੱਲਾਂ ਬਾਤਾਂ, ਇਹ ਸਿਰਫ ਪੰਜਾਬ ਦੇ ਵਿੱਚ ਨਹੀਂ, ਇਹ ਇੰਡੀਆ ਦੇ ਵਿੱਚ ਹੋਰ ਵੀ ਜਿੰਨੇ ਰਜਵਾੜੇ ਆ, ਫੈਮਲੀਆਂ, ਉਹ ਕਾਫੀ ਸਾਰਿਆਂ ਦੇ ਵਿੱਚ ਇਹ ਦੁਬਾਰਾ ਚੱਲ ਰਹੀ ਆ ਹੈ ਨਾ ਗੱਲ। ਮਤਲਬ ਕਿਤੋਂ ਨਾ ਕਿਤੋਂ ਇਹ ਲੱਗ ਰਿਹਾ ਕਿ ਇਹਨਾਂ ਨੂੰ ਪਿੱਛੋਂ ਕਿਤੋਂ ਹਾਈਪ ਇਹਨਾਂ ਦੀ ਬਣਾਈ ਜਾ ਰਹੀ ਆ, ਕਿਉਂਕਿ ਵੋਟਾਂ ਆਉਣ ਵਾਲੀਆਂ, ਉਹਦੇ ਵਿੱਚ ਫਿਰ ਵੰਡਿਆ ਜਾਣਾ। ਅਤੇ ਜਿਹੜਾ ਉੱਡਦੇ ਤੀਰ ਦੀ ਗੱਲ ਸੀਗੀ, ਪਹਿਲਾਂ ਤਾਂ ਇਹਨੂੰ ਬਹੁਤ ਐਪਰੀਸ਼ੀਏਟ ਕੀਤਾ ਗਿਆ ਸੋਸ਼ਲ ਮੀਡੀਆ 'ਤੇ, ਨਾਭੇ ਰਿਆਸਤ ਨੂੰ ਦੋ ਚਾਰ ਵੱਡੇ ਚੈਨਲਾਂ ਨੇ ਇੰਟਰਵਿਊ ਕੀਤੀ, ਸਿਮਰਨਜੋਤ ਮੱਕੜ ਨੇ ਅਤੇ ਇੱਕ ਹੋਰ ਆ, ਅਤੇ ਫਿਰ ਮਹਾਰਾਣੀ ਉਹਦੀ ਮੰਮੀ ਦੀ ਇੰਟਰਵਿਊ ਕੀਤੀਆਂ, ਉਹਦੀ ਥਿੰਕਿੰਗਸ ਸਾਰੀ ਉਹ ਸਪਰੈਡ ਕਰਦੇ ਸੀ। ਚਲੋ ਵੀ ਸਿੱਖ ਵੀ ਲੱਗ ਗਏ ਫਟਾਫਟ, ਪੰਜਾਬੀ ਵੀ ਲੱਗ ਗਏ ਕਰਨ ਵੀ ਹਾਂ ਮਹਾਰਾਜਾ ਦੁਬਾਰਾ ਬਈ 124 ਸਾਲ ਬਾਅਦ ਮਹਾਰਾਜਾ ਦੁਬਾਰਾ ਆ ਕੇ ਬੈਠਾ ਗੁਰਗੱਦੀ 'ਤੇ, ਆਪਦੀ ਗੱਦੀ 'ਤੇ, ਰਿਆਸਤ 'ਤੇ। 2-4 ਦਿਨ ਇਹਨੂੰ ਵਧੀਆ ਟਰੀਟ ਕੀਤਾ, ਹੁਣ ਲੱਗ ਗਏ ਦੁਬਾਰਾ ਫੇਰ। ਕਿਉਂ ਫਿਰ ਇਹਦੀਆਂ ਕੱਢ ਲਈਆਂ? ਕਿਉਂਕਿ ਇਹਨੂੰ ਮਿਲਣ ਆਇਆ ਜਾਂ ਇਹਦੀ ਦਸਤਾਰਬੰਦੀ ਕੀਤੀ ਫਲਾਣੇ ਡੇਰੇ ਵਾਲੇ ਬਾਬੇ ਨੇ, ਅਤੇ ਉਹ ਗੁਰਿੰਦਰ ਢਿੱਲੋਂ ਜਿਹੜਾ ਰਾਧਾ ਸੁਆਮੀ ਆ ਉਹ ਆਇਆ, ਅਤੇ ਉੱਥੋਂ ਫੇਰ ਹੋ ਗਿਆ ਵੀ ਚਲੋ ਬਈ ਇਹਨਾਂ ਨੂੰ ਵੀ ਕੋਈ ਨਾ ਕੋਈ ਏਜੰਸੀਆਂ ਪਲਾਂਟ ਕਰ ਰਹੀਆਂ। ਹੁਣ ਤੀਰ ਜਿਹੜਾ ਉਹਦੇ ਦੁਆਲੇ ਹੋ ਗਿਆ ਨਵੇਂ ਮਹਾਰਾਜ ਦੇ ਖਿਲਾਫ। ਹੁਣ ਉਹਦੇ 'ਤੇ ਲੱਗ ਪਏ ਸੋਸ਼ਲ ਮੀਡੀਆ ਦੇ ਉੱਤੇ ਥੋੜ੍ਹੇ ਥੋੜ੍ਹੇ ਟਰੋਲ ਕਰਨ ਕਿ ਉਹਦੀ ਮੰਮੀ ਨੂੰ ਹਿੰਦੀ ਬੋਲਦੀ, ਉਹਨੂੰ ਪੰਜਾਬੀ ਨਹੀਂ ਆਉਂਦੀ, ਇਹਦੇ ਪਿੱਛੇ ਡੇਰੇਦਾਰ ਆ, ਡੇਰੇਦਾਰਾਂ ਦੇ ਪਿੱਛੇ ਏਜੰਸੀਆਂ, ਸਰਕਾਰ ਆ। ਅਤੇ ਘੁੰਮ ਫਿਰਾ ਕੇ ਗੱਲ ਆ ਜਾਂਦੀ ਹੈ ਵੀ ਜਿਹੜੀ BJP ਆ ਉਹ ਕਿਵੇਂ ਨਾ ਕਿਵੇਂ ਹੱਥ ਕੰਡੇ ਵਰਤ ਕੇ ਪੰਜਾਬ ਦੇ ਵਿੱਚ ਆਪਣੀ ਤਾਕਤ ਮਜ਼ਬੂਤ ਕਰਨਾ ਚਾਹੁੰਦੀ ਹੈ। ਉਹ ਕੁਛ ਨਾ ਕੁਛ ਸੱਚਾਈ ਵੀ ਮੈਨੂੰ ਲੱਗਦੀ ਹੈ ਇਹਦੇ ਵਿੱਚ, ਕਿਉਂਕਿ ਜੇ ਸਾਰੇ ਇੱਕੋ ਥਾਂ 'ਤੇ ਜਿਵੇਂ ਹੈਗੇ ਆ ਉਵੇਂ ਹੀ ਰਹਿਣਗੇ, BJP ਦੀ ਬਹੁਤ ਘੱਟ ਅਪਰੋਚ ਰਹੂਗੀ ਪੰਜਾਬ ਦੇ ਵਿੱਚ, ਅਤੇ ਉਹ 1-2 ਸੀਟਾਂ ਜਿੱਤਦੇ ਹੁੰਦੇ ਸੀਗੇ, ਪਰ ਹੁਣ ਉਹ ਇੱਦਾਂ ਕਰ ਕਰਕੇ ਆਪਣੇ ਨਵੇਂ ਤੋਂ ਨਵੇਂ ਬੰਦੇ ਪੱਟ ਰਹੇ ਆ। ਚਲੋ ਜੀ, ਇਹ ਸੀਗੀ ਅੱਜ ਦਾ ਪੋਡਕਾਸਟ ਜਾਂ ਵੀਡੀਓ ਜੋ ਵੀ ਕਹਿ ਲਓ। ਇਹਦੇ ਵਿੱਚ ਆਪਾਂ ਗੱਲਬਾਤ ਕਰਨੀ ਸੀ ਇਹਨਾਂ ਬਾਰੇ, ਸੋਸ਼ਲ ਮੀਡੀਆ 'ਤੇ ਜੋ ਆਪਣਾ ਟਰੋਲਿੰਗ ਕਰਦੇ ਆ ਜਾਂ ਪੰਜਾਬ ਕਹਾਵਤ ਆ ਪੰਜਾਬੀ ਦੇ ਵਿੱਚ ਵੀ ਉੱਡਦਾ ਤੀਰ ਕਿੱਥੋਂ ਕਿੱਥੇ ਤੱਕ ਪਹੁੰਚਿਆ। ਪਿਛਲੇ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਬੜਾ ਉਹਨੇ ਕਾਹਲੀ ਕਾਹਲੀ ਸਫ਼ਰ ਕੀਤਾ ਉੱਡਦੇ ਤੀਰ ਨੇ। ਅਤੇ ਮਿਲਦੇ ਹਾਂ ਆਪਾਂ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਕਰਮ, ਧੰਨਵਾਦ ਤੁਹਾਡਾ ਸਾਰਿਆਂ ਦਾ ਸੁਣਨ ਲਈ।